ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪ੍ਰਾਪਰਟੀ ਵਿੱਚ ਤੁਹਾਡਾ ਸਵਾਗਤ ਹੈ ਜੀ। ਤੁਹਾਡੇ ਲਈ 200 ਗਜ਼ ਦੀ ਨਵੀਂ ਕੋਠੀ ਸੈਂਚੁਰੀ ਐਨਕਲੇਵ ਦੇ ਵਿੱਚ ਲੈ ਕੇ ਹਾਜ਼ਰ ਹੋਇਆ ਵੀਰੇ। ਵੀਰ ਜੀ, ਚੜ੍ਹਦੇ ਵੱਲ ਮੂੰਹ ਹੈ ਜੀ, ਈਸਟ ਫੇਸਿੰਗ ਆ, ਵੱਡੀ ਗੱਡੀ ਦੀ ਪਾਰਕਿੰਗ ਹੈ ਵੀਰੇ। ਚਾਰ ਕਮਰੇ ਬਣੇ ਹੋਏ ਨੇ, ਖੁੱਲੇ ਖੁੱਲੇ ਕਮਰੇ ਨੇ, ਦੋ ਲੌਬੀਆਂ ਨੇ ਜੀ। ਵਿਊ ਚੈੱਕ ਕਰ ਸਕਦੇ ਹੋ, ਬਾਹਰ ਗ੍ਰੇਨਾਈਟ ਲੱਗਿਆ ਹੋਇਆ। ਇਹ ਲੌਬੀ ਦੀ ਐਂਟਰੈਂਸ ਚੈੱਕ ਕਰ ਲਓ ਭਾਜੀ। Down ceiling, cupboard, modular kitchen, bed, ਹਰ ਚੀਜ਼ ਹੈਗੀ ਹੈ। ਸਲਾਈਡਿੰਗ ਗੇਟ ਲੱਗਿਆ ਡਰਾਇੰਗ ਰੂਮ ਦੇ ਵਿੱਚ। ਇੱਕ ਹੋਰ ਚੀਜ਼ ਬਾ ਕਮਾਲ ਹੈ ਵੀਰੇ ਇਹਦੇ ਵਿੱਚ, ਕਿਚਨ ਦੇ ਵਿੱਚ ਖੜ੍ਹ ਕੇ ਬਾਹਰਲਾ ਵਿਊ, ਗੇਟ ਤੇ ਐਂਟਰੀ ਸਾਰੀ ਦਿਖਦੀ ਆ। ਇਹੋ ਜਿਹਾ ਨਕਸ਼ਾ ਵਧੀਆ ਬਣਾਇਆ ਬਾਈ ਨੇ, ਖੜ੍ਹ ਕੇ ਪੂਰਾ ਬੰਦਾ ਦੇਖਦਾ ਵੀ ਕੌਣ ਆ ਰਿਹਾ, ਕੌਣ ਜਾ ਰਿਹਾ, ਕੋਈ ਪ੍ਰੋਬਲਮ ਨਹੀਂ ਹੈਗੀ। ਪੂਰੀ ਤਰੀਕੇ ਨਾਲ ਬਣਾਈ ਹੋਈ ਆ। ਜਿਹੜੇ ਵੀ ਆਰਕੀਟੈਕਟ ਨੇ ਕੰਮ ਕੀਤਾ, ਬਾ ਕਮਾਲ ਕੰਮ ਕੀਤਾ ਵੀਰੇ। ਦੇਖੋ ਹੁਣ ਕਸਟਮਰ ਆਏ ਹੋਏ ਨੇ, ਇਹ ਵੀ ਕੋਠੀ ਦੇਖਣ ਆਏ ਸੀ। ਮੇਰਾ ਭਰਾ ਮਨੀਤ ਵਾਲੀਆ ਕੋਠੀਆਂ ਦਿਖਾ ਰਿਹਾ ਵੀਰੇ ਇਹਨਾਂ ਨੂੰ। ਤੇ ਬਾਕੀ ਦੇਖਦੇ ਆ, ਚੈੱਕ ਕਰਾਉਣਾ ਤੁਹਾਨੂੰ ਅੱਗੇ ਅੱਗੇ ਵਿਊ ਕਿਵੇਂ ਦਾ ਹੈਗਾ। ਗ੍ਰੀਨ ਟੋਨ ਦੇ ਵਿੱਚ ਜਿਹੜੀ ਕਿਚਨ ਬਣੀ ਆ, ਬਹੁਤ ਸੋਹਣੀ ਬਣਾਈ ਆ ਬਾਈ। ਮਿਸਤਰੀ ਨੇ ਬਹੁਤ ਸੋਹਣਾ ਕੰਮ ਕੀਤਾ ਬਾਈ, ਸਹੀ ਗੱਲ ਆ। ਬਾਕੀ ਆ ਲੌਬੀ ਦਾ ਵਿਊ ਸੀਗਾ। ਬੈੱਡਰੂਮ ਦੇ ਵਿੱਚ ਆ ਗਏ ਵੀਰੇ। LED panel ਵੱਡੇ ਵੱਡੇ ਬਣੇ ਹੋਏ ਨੇ, ਬੈੱਡ ਬਣੇ ਹੋਏ ਨੇ, ਕਪਬੋਰਡ, ਡਰੈਸਿੰਗ ਸਾਰੇ ਵੱਖਰੇ ਵੱਖਰੇ ਡਿਫਰੈਂਟ ਨੇ। ਜੈਗੁਆਰ ਦੀ ਫਿਟਿੰਗ ਹੈ ਵੀਰੇ। ਕੰਮ ਬਹੁਤ ਸੋਹਣਾ ਕੀਤਾ ਵੀਰੇ, ਸੱਚੀ ਦਿਲ ਖੁਸ਼ ਹੁੰਦਾ ਕੋਠੀ 'ਚ ਵੜ ਕੇ। ਜਿਹੜਾ ਬੰਦਾ ਮੇਰਾ ਵੀਰ ਕੋਠੀ ਦੇਖਣ ਆ ਗਿਆ, ਕੋਠੀ ਇੰਨੀ ਕੁ ਪਸੰਦ ਆਊਗੀ, ਗਰੰਟੀ ਹੈ ਵੀਰੇ। ਕੋਠੀ ਨਾ ਪਸੰਦ ਆਵੇ ਤਾਂ ਆਪਾਂ ਬੈਠੇ ਹਾਂ ਭਾਜੀ। ਕੋਠੀ ਦੇਖੋ ਜ਼ਰੂਰ ਆ ਕੇ ਵੀਰੇ, ਪਸੰਦ ਆਉਣ ਵਾਲੀ ਚੀਜ਼ ਆ, ਪਸੰਦ ਆਊਗੀ। ਬਾਕੀ ਜਿਹੜਾ ਕੋਠੀ ਦਾ ਸਾਈਜ਼ ਆ, 25 ਬਾਏ 72 ਹੈਗੀ ਹੈ ਜੀ ਡਿਮੈਂਸ਼ਨ ਇਹਦੀ। 200 ਗਜ ਪੂਰੀ ਬਣਦੀ ਹੈ ਇਹ। ਚੜ੍ਹਦੇ ਵੱਲ ਮੂੰਹ ਸੀਗਾ, ਉਹ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਜੀ। ਮਤਲਬ ਕਿ ਟੋਟਲ ਕੰਮ ਹੋਇਆ ਹੋਇਆ ਵੀਰੇ ਪੂਰੀ ਕੋਠੀ ਦੇ ਵਿੱਚ। ਏਸ਼ੀਅਨ ਦਾ ਪੇਂਟ ਯੂਜ਼ ਕੀਤਾ, ਡਾਊਨ ਸੀਲਿੰਗ ਹੋਈ ਵੀ ਆ। ਮਤਲਬ ਕਿ ਵਧੀਆ ਕੰਮ ਕਰਾ ਕੇ, ਇੰਨੇ ਪੈਸੇ ਲਾ ਕੇ ਮਨ ਬੰਦੇ ਦਾ ਖੁਸ਼ ਨਾ ਹੋਵੇ, ਉਹਦੇ ਵਰਗੀ ਚੀਜ਼ ਨਹੀਂ ਹੈ ਵੀਰੇ। ਇਹ ਕੋਠੀ ਦਾ ਇੰਨਾ ਵਧੀਆ ਕੰਮ ਕੀਤਾ, ਜਿਹੜਾ ਬੰਦਾ ਇਹ 'ਤੇ ਪੈਸੇ ਲਾਊਗਾ, ਇਨਵੈਸਟ ਕਰੂਗਾ, ਸਾਰੀ ਉਮਰ ਖੁਸ਼ ਰਹੂਗਾ। ਇੰਨਾ ਵਧੀਆ ਬ੍ਰਾਂਡਡ ਕੰਮ ਹੋਇਆ ਹੋਇਆ ਵੀਰੇ। ਕੱਲੀ ਕੱਲੀ ਇੱਕ ਪੇਚ ਵੀ ਬ੍ਰਾਂਡਡ ਲੱਗਿਆ ਹੋਇਆ, ਨਾਨ ਬ੍ਰਾਂਡਡ ਕੋਈ ਚੀਜ਼ ਯੂਜ਼ ਨਹੀਂ ਕੀਤੀ ਇਸ ਕੋਠੀ ਦੇ ਵਿੱਚ ਵੀਰੇ। ਬਾਕੀ ਇਹਦਾ ਪ੍ਰਾਈਸ ਵੀਰੇ 1 ਕਰੋੜ ਰੁਪਈਆ ਡਿਮਾਂਡ ਹੈ ਜੀ ਕੋਠੀ ਦੀ, ਤੇ ਮੌਕੇ ਤੇ ਨੈਗੋਸ਼ੀਏਬਲ ਆ, ਰੇਟ ਵੀ ਹੋ ਜੂਗਾ ਮੌਕੇ ਤੇ। ਜਿੰਨਾ ਵੀ ਮੈਕਸੀਮਮ ਹੋ ਸਕੇ ਜੀ ਪੂਰਾ ਰਿਗਾਰਡ ਕਰਾਂਗੇ। ਜਿਹੜੇ ਕੋਠੀ ਦੇ ਓਨਰ ਨੇ ਵੀਰੇ, ਮਾਲਕ ਨੇ, ਬਹੁਤ ਵਧੀਆ ਬੰਦੇ ਨੇ ਭਾਜੀ। ਕਦੇ ਸਾਨੂੰ ਖਾਲੀ ਨਹੀਂ ਮੋੜਿਆ। ਇਹਨਾਂ ਦੀਆਂ ਪਹਿਲਾਂ ਵੀ ਕਾਫੀ ਕੋਠੀਆਂ ਵੇਚੀਆਂ ਨੇ, ਕਦੇ ਸਾਨੂੰ ਨਾਰਾਜ਼ ਨਹੀਂ ਕੀਤਾ ਵੀਰੇ ਇਹਨਾਂ ਨੇ। ਆਪਣੇ ਕਸਟਮਰ ਨੂੰ ਦੇ ਕੇ ਭੇਜਦੇ ਨੇ ਜੀ। ਬਾਕੀ ਜਿਹੜਾ ਕੋਠੀ ਦਾ ਰੇਟ ਆ ਵੀਰੇ, ਰੇਟ ਤੁਹਾਨੂੰ ਮੈਂ ਦੱਸ ਚੁੱਕਿਆ, ਇੱਕ ਵਾਰੀ ਫੇਰ ਦੱਸ ਦਿੰਦਾ ਵੀਰੇ, 1 ਕਰੋੜ ਰੁਪਈਆ ਡਿਮਾਂਡ ਹੈ ਜੀ, ਨੈਗੋਸ਼ੀਏਬਲ ਹੈ ਜੀ, ਮੌਕੇ ਤੇ ਰੇਟ ਵੀ ਹੋ ਜੂਗਾ ਜੀ।
ਬਾਕੀ ਵੀਰੇ, ਵੀਡੀਓ ਚੱਲਦੀ ਚੱਲਦੀ ਸ਼ੇਅਰ ਮੇਰਾ ਵੀਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰਕੇ ਦੱਸਿਓ ਜੀ। ਬਾਕੀ ਜੀ ਕੋਈ ਕਮੀ ਪੇਸ਼ੀ ਲੱਗਦੀ ਹੈ ਵੀਰ ਜੀ, ਉਹ ਵੀ ਸਾਨੂੰ ਕਮੈਂਟ ਕਰ ਸਕਦੇ ਹੋ। ਤੇ ਜਿਹੜੇ ਤੁਸੀਂ ਮੇਰੇ ਵੀਰ ਸਾਨੂੰ ਕਾਲ ਕਰਦੇ ਨੇ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਵੀਰੇ, ਕਾਲਸ ਕਾਫੀ ਆਉਂਦੀਆਂ ਨੇ। ਸਾਨੂੰ WhatsApp message ਜ਼ਰੂਰ ਕਰ ਦਿਆ ਕਰੋ ਵੀਰੇ, ਤੁਹਾਨੂੰ ਬੈਕ ਕਾਲ ਆ ਜਾਊਗੀ। ਜੇ ਤੁਸੀਂ ਕੋਈ ਰੇਟ ਵਗੈਰਾ ਜਾਂ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਕੋਠੀ ਰਿਗਾਰਡਿੰਗ ਜਾਂ ਕੋਠੀਆਂ ਹੋਰ ਦੇਖਣੀਆਂ, ਤੁਸੀਂ WhatsApp 'ਤੇ ਮੈਸੇਜ ਪਾਓ, ਤੁਹਾਨੂੰ ਸਾਰੀ ਡਿਟੇਲ ਦਿੱਤੀ ਜਾਊਗੀ ਜੀ ਮੇਰਾ ਵੀਰ। ਤੇ ਬਾਕੀ ਤੁਸੀਂ ਆਓ ਜੀ, ਆਪਾਂ ਸਾਡਾ ਜਿਹੜਾ ਆਫਿਸ ਹੈਗਾ ਸਰਹੰਦ ਰੋਡ ਬਾਈਪਾਸ ਦੇ ਉੱਪਰ ਝਿੱਲ ਪਿੰਡ ਦੇ ਵਿੱਚ ਸਿੱਧੂ ਮਾਰਕੀਟ 8 ਨੰਬਰ ਦੁਕਾਨ ਹੈ ਜੀ। ਤੁਸੀਂ ਆ ਕੇ ਉੱਥੇ ਵੀ ਮਿਲ ਸਕਦੇ ਹੋ। ਜੇ ਤੁਹਾਨੂੰ ਫੋਨ ਕਰਕੇ ਤੁਸੀਂ ਆਉਣਾ ਤਾਂ 1 ਘੰਟਾ ਪਹਿਲਾਂ ਕਾਲ ਕਰ ਦਿਓ ਵੀਰੇ, ਤੁਹਾਡੇ ਲਈ ਅਪੁਆਇੰਟਮੈਂਟ ਰੱਖੀ ਜਾਊਗੀ ਜੀ। ਕੋਠੀਆਂ ਸਾਰੀਆਂ ਦਿਖਾਵਾਂਗੇ, ਵਧੀਆ ਵਧੀਆ ਦਿਖਾਵਾਂਗੇ ਵੀਰੇ, ਪਸੰਦ ਵੀ ਕਰਾਵਾਂਗੇ। ਲੋਨ ਦੀ ਫੈਸਿਲਿਟੀ ਵੀ ਆਪਣੇ ਕੋਲੇ ਹੈਗੀ ਆ ਵੀਰੇ, ਤੁਸੀਂ ਵੀ ਉਹਦੀ ਵੀ ਟੈਨਸ਼ਨ ਨਹੀਂ ਲੈਣੀ, ਘਰੇ ਬੈਠੇ ਸਾਰਾ ਕੰਮ ਹੋਊਗਾ ਜੀ, ਲੋਨ ਕਰਵਾ ਕੇ ਦੇਵਾਂਗੇ। ਬਸ ਤੁਹਾਡੇ ਪ੍ਰੋਫਾਈਲ ਓਕੇ ਹੋਣਾ ਚਾਹੀਦਾ, ਇਨਕਮ ਡੌਕਸ ਸਾਰੇ ਜੋ ਵੀ ਰਿਟਰਨ ਡਾਕੂਮੈਂਟਸ ਹੁੰਦੀਆਂ ਨੇ, ਉਹ ਸਾਨੂੰ ਪ੍ਰੋਵਾਈਡ ਕਰ ਦਿਓ ਵੀਰੇ।